ਹੈ ਜੀ। ਡਾਕਟਰ ਸਾਹਿਬ, ਸਿਆਸੀ ਮੁੱਦਿਆਂ ਵਿੱਚ ਤੁਸੀਂ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਆ ਦੇਖੋ, ਬੈਕਗ੍ਰਾਉਂਡ ਅਸੀਂ ਆਲਰੇਡੀ ਪਹਿਲੇ ਸੈਗਮੈਂਟ 'ਚ ਐਕਸਪਲੇਨ ਕੀਤੀ ਹੈ ਬਠਿੰਡਾ ਦੀ ਇਹਨਾਂ ਦੀ ਜ਼ਬਰ ਰੈਲੀ ਦੀ, ਕਿਉਂਕਿ ਜਦੋਂ ਤੁਸੀਂ ਜ਼ਬਰਦਸਤੀ ਡੇਲੀ ਵੇਜਰਸ ਨੂੰ ਇਕੱਠੇ ਕਰਕੇ ਲਿਆਓ ਤੇ ਉਹ ਜ਼ਬਰ ਰੈਲੀ ਹੈ, ਸਦਭਾਵਨਾ ਦੇ ਪਤਾ ਨਹੀਂ ਕਿਹਦੇ ਨਾਲ ਇਹ ਭਾਵਨਾ ਰਲਾ ਰਹੇ ਨੇ।
ਜੀ।
ਔਰ ਇਹਨਾਂ ਦਾ ਜਲੂਸ ਜਿਹੜਾ ਹੈ, ਔਰ ਇਹ ਚੰਗੀ ਗੱਲ ਹੈ ਵੀ ਜਦੋਂ ਥਰਾਈਵਿੰਗ ਮੀਡੀਆ ਹੁੰਦਾ ਹੈ, ਭਾਵੇਂ ਮੇਨ ਸਟ੍ਰੀਮ ਮੀਡੀਆ ਤਾਂ ਇਹਨਾਂ ਦਾ ਝੂਠ ਦਾ ਪੁਲੰਦਾ ਹੀ ਹੈ, ਉਹ ਸਟੋਰੀਜ਼ ਵੀ ਸੁਪਰੈਸ ਕਰਦੇ ਨੇ। ਬੀਜੇਪੀ ਨੇ ਵੀ ਜਿਸ ਤਰੀਕੇ ਨਾਲ ਉਹਨਾਂ ਨੇ ਵੀ ਦੇਖਿਆ ਕਿ ਜੀ ਹੁਣ ਇਹ ਸਿੱਖਾਂ ਨੂੰ ਕੁੱਟ ਚਾੜਨ ਲੱਗਾ ਹੋਇਆ ਤਾਂ ਹੁਣ ਜੁਆਇਨ ਕਰ ਲਓ, ਉਹਨਾਂ ਨੇ ਵੀ ਜੁਆਇਨ ਕਰ ਲਿਆ। ਹਰਿਆਣੇ ਤੋਂ ਵੀ ਇਸ ਦਾ ਨਤੀਜਾ ਸੀ ਕਿ ਬੀਜੇਪੀ ਦੇ ਹਿੰਦੂ ਤੋਂ ਵੀ ਵਰਕਰ ਜਿਹੜੇ ਨੇ ਉਹਨਾਂ ਨੇ ਢੋਏ, ਛੋਟੀਆਂ ਵੈਨਾਂ 'ਚ ਵੀ ਢੋਏ ਔਰ ਦੂਸਰੇ ਸਕੂਲ ਬੱਸਾਂ 'ਚ ਵੀ ਢੋਏ। ਪਰ ਅਸੀਂ ਬਜਾਏ ਕਿ ਆਪਣੀ ਕਮੈਂਟਰੀ ਦੇਣ ਦੇ, ਔਰ ਸੋਸ਼ਲ ਮੀਡੀਆ ਤੇ ਬਹੁਤ ਕੁਝ ਐਸਾ ਆਇਆ, ਸਵੇਰ ਤੋਂ ਹੀ ਚੱਲ ਰਿਹਾ ਸੀ, ਪਰ ਅਸੀਂ ਇਹਦੇ ਲਈ ਇਹ ਦੱਸਣ ਦੇ ਲਈ ਵੀ ਕਿਵੇਂ ਇਹਨਾਂ 'ਚ ਫਰਕ ਕੀ ਹੈ।
ਜੀ।
ਇੱਕ ਪਾਸੇ ਇੰਨੀਆਂ ਰੁਕਾਵਟਾਂ ਖੜੀਆਂ ਕੀਤੀਆਂ ਗਈਆਂ ਦਸ ਨਵੰਬਰ ਦੇ ਸਰਬੱਤ ਖਾਲਸਾ ਨੂੰ ਰੋਕਣ ਲਈ, ਗੈਸ ਸਟੇਸ਼ਨਾਂ ਤੇ ਗੈਸ ਬੰਦ ਕਰ ਦਿੱਤੀ, ਧਮਕੀਆਂ ਦਿੱਤੀਆਂ, ਪ੍ਰਾਈਵੇਟ ਬੱਸਾਂ ਕੈਂਸਲ ਕੀਤੀਆਂ, ਲੋਅਰ ਲੈਵਲ ਤੱਕ ਐਡਮਿਨਿਸਟ੍ਰੇਸ਼ਨ ਨੇ ਮੁਦਾਖਲਤ ਕੀਤੀ, ਪਰ ਇਹਦੇ ਬਾਵਜੂਦ ਲੱਖਾਂ ਲੋਕ ਆਪ ਮੁਹਾਰੇ ਉੱਥੇ ਪਹੁੰਚ ਗਏ।
ਜੀ।
ਤੇ ਜੇ ਹੁਣ ਸੁਖਬੀਰ ਬਾਦਲ ਜਾਂ ਅਕਾਲੀਆਂ ਦਾ ਇਹ ਕਲੇਮ ਵੀ ਮੰਨ ਲਿਆ ਜਾਏ, ਉਹ ਕਹਿੰਦੇ ਜੀ ਦੋ ਲੱਖ ਲੋਕ ਸਦਭਾਵਨਾ ਰੈਲੀ 'ਚ ਆਏ, ਹਾਲਾਂ ਜਿਹੜਾ ਬੜਾ ਲਿਬਰਲ ਅਕਾਊਂਟ ਹੈ ਉਹ ਸੱਤਰ ਅੱਸੀ ਹਜ਼ਾਰ ਦੇ ਕਰੀਬ ਦਿੰਦਾ। ਹੁਣ ਉਹ ਸੱਤਰ ਅੱਸੀ ਹਜ਼ਾਰ ਬੰਦਾ ਵੀ ਕਿਵੇਂ ਆਇਆ, ਕੌਣ ਆਏ, ਇਹਦੀ ਸਟੋਰੀ ਅਸੀਂ ਇੰਡੀਅਨ ਐਕਸਪ੍ਰੈਸ ਦੀ ਪਿਕ ਕੀਤੀ ਹੈ ਤਾਂ ਕਿ ਇਹ ਇਲਜ਼ਾਮ ਨਾ ਲੱਗੇ ਕਿ ਜੀ ਅਸੀਂ ਡੈਲੀਬਰੇਟਲੀ ਜਿਹੜਾ ਹੈ ਉਹਨਾਂ ਦੇ ਇਕੱਠ ਨੂੰ ਛੁਟਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਜੀ।
ਔਰ ਹੈਡਲਾਈਨ ਹੈ ਇੰਡੀਅਨ ਐਕਸਪ੍ਰੈਸ ਦੀ, ਔਰ ਇਹ ਸਟੋਰੀ ਨੂੰ ਵੀ ਕਰਨ ਵਾਲਾ ਜਿਹੜਾ ਹੈ ਕੋਈ ਨਾਨ ਸਿੱਖ ਲੱਗਦਾ, ਰੱਖੀ ਜੱਗਾ, ਬਠਿੰਡਾ ਡੇਟਲਾਈਨ ਦੀ ਹੈ।
ਜੀ।
ਇਨ ਹਿਊਜ ਟਰਨ ਆਊਟ, ਹਿਊਜ ਉਹਨੇ ਕੌਮਿਆਂ ਦੇ ਵਿੱਚ ਦਿੱਤਾ ਕਿ ਹੁਣ ਬਾਦਲ ਕਹਿਣਾ ਬਹੁਤ ਭਾਰੀ, ਉਹਨਾਂ ਨੇ ਕਿਹਾ ਜੀ ਹਿਊਜ, ਇਹ ਇਹ ਮਜ਼ਾਕ ਹੈ ਕਿ huge huge turn out NREGA workers, senior citizens and daily wagers.
ਜੀ।
ਉਹਨੇ ਕਿਹਾ ਜੀ ਜਿਹੜਾ ਹਿਊਜ ਇਕੱਠ ਹੈ ਉਹਦੇ ਵਿੱਚ ਨਰੇਗਾ ਜਿਹੜੀ ਸੈਂਟਰ ਦੀ ਇੱਕ ਸਕੀਮ ਹੈ ਕਿ ਜੀ ਅਸੀਂ ਸ਼ਾਇਦ ਸਾਲ ਦਾ ਤੀਜਾ ਹਿੱਸਾ ਕੰਮ ਦੇਵਾਂਗੇ ਹੀ ਦੇਵਾਂਗੇ ਤੁਹਾਨੂੰ, ਕਿਤੇ ਵੀ ਹੋਏ ਦੇਵਾਂਗੇ। ਔਰ ਇਹ ਮਨਮੋਹਨ Singh ਦੇ ਵੇਲੇ ਸ਼ੁਰੂ ਹੋਈ ਸੀ, ਤਾਂ ਉਹਨਾਂ ਨੂੰ ਤਨਖਾਹਾਂ ਮਿਲ ਜਾਂਦੀਆਂ, ਕੰਮ ਹੋਏ ਨਾ, ਅੱਧੀ ਸੜਕ ਇੱਧਰੋਂ ਪੁੱਟਦੇ ਨੇ, ਫਿਰ ਸ਼ਾਮ ਨੂੰ ਉਹਨੂੰ ਭਰ ਦਿੰਦੇ ਨੇ, ਉਹਨੂੰ ਕਹਿੰਦੇ ਆ ਕੇ ਚੈੱਕ ਲੈ ਜਾਓ। ਸੀਨੀਅਰ ਸਿਟੀਜ਼ਨ ਨੂੰ ਬੁਢਾਪਾ ਪੈਨਸ਼ਨ ਹੈ ਉਹ ਰੋਕੀ ਹੋਈ ਹੈ ਕਈਆਂ ਦੀ, ਤੇ ਸਰਪੰਚ ਇੱਥੇ ਅਕਾਲੀ ਜਾਂ ਦੂਜੇ ਉਹਨਾਂ ਨੇ ਕਿਹਾ ਜੀ ਤੁਸੀਂ ਆਓ ਰੈਲੀ ਤੇ ਤੁਹਾਨੂੰ ਉੱਥੋਂ ਤੋਂ ਬਾਅਦ ਦੇਵਾਂਗੇ ਪੈਨਸ਼ਨ। ਐਂਡ ਡੇਲੀ ਵੇਜਰ, ਰੋਜ਼ਾਨਾ ਕੰਮ ਕਰਨ ਵਾਲਿਆਂ ਨੂੰ ਦਿਹਾੜੀ, ਉਹਨਾਂ ਨੇ ਕਿਹਾ ਕਿੰਨੀ ਲੈਂਦੇ ਹੋ, ਸੌ, ਚਲੋ ਦੋ ਸੌ ਦੇਵਾਂਗੇ, ਆਓ ਚੱਲੀਏ।
ਜੀ।
Despite Shiromani Akali Dal's claims that they are overwhelmed by the public response at the first Sadbhavana rally, the scenario at the venue gave different picture. ਉਹ ਕਹਿੰਦੇ ਭਾਵੇਂ ਅਕਾਲੀ ਦਾਅਵੇ ਕਰਦੇ ਨੇ ਕਿ ਜੀ ਉਹ ਬਹੁਤ ਲੋਕਾਂ ਨੇ ਰਿਸਪੌਂਡ ਕੀਤਾ, ਪਰ ਅਸਲੀਅਤ ਜਿਹੜੀ ਹੈ ਇਹ ਕੁਝ ਹੋਰ ਹੀ ਬਿਆਨ ਕਰ ਰਹੀ।
Most of the participant, most ਸ਼ਬਦ ਇੰਪੋਰਟੈਂਟ ਹੈ, ਮੋਸਟ ਕਿ ਬਹੁਤੇ, most of the participants were either NREGA workers, senior citizens, daily wagers and migrant laborers.
ਜੀ
Bihari ਭਈਏ ਯੂਪੀ ਬਿਹਾਰ ਦੇ, ਉਹ ਵੀ ਲੈ ਗਏ ਢੋ ਕੇ। ਉਹ ਕਹਿੰਦੇ, ਬਾਬੂ ਜੀ ਚਲੋ, ਖਾਣਾ ਮਿਲੇਗਾ, ਸ਼ਰਾਬ ਵੀ ਮਿਲੇਗਾ। ਸ਼ਰਾਬ ਕਹਿੰਦੇ ਨੇ, ਸ਼ਰਾਬ ਵੀ ਮਿਲੇਗਾ। ਔਰ ਉਹ ਫੋਟੋਆਂ ਨੇ ਕਿ ਕਿਵੇਂ ਸ਼ਰਾਬ ਦੀਆਂ ਪੇਟੀਆਂ ਰੱਖੀਆਂ ਹੋਈਆਂ ਔਰ ਜਿਹੜੀ ਬੱਸਾਂ ਤੇ ਉਹ ਢੋ ਰਹੇ ਨੇ, ਉਹਨਾਂ ਚੋਂ ਪੇਟੀਆਂ ਵੀ ਲੱਦ ਰਹੇ ਨੇ, ਹਾਂਜੀ, ਕਿ ਸ਼ਰਾਬ ਵੀ ਮਿਲੇਗਾ।
ਜੀ
As the rally, as the rally was organized in the township of Pearl Group, a real estate company located on Bathinda Goniana Road, schools and colleges located in Goniana block remain closed, fearing traffic jams. ਉਹ ਵੀ ਜਿਹੜੀਆਂ ਨੇ ਉਹਨਾਂ ਨੇ ਬੰਦ ਕਰਤੇ ਸਕੂਲ ਵੀ। ਹਾਲਾਂਕਿ ਟ੍ਰੈਫਿਕ ਜੈਮ ਨਹੀਂ ਹੋਣਾ, ਇਹ ਹੈ ਵੀ ਜਿਹੜੇ ਵੀ ਉਹਨਾਂ 'ਚ ਪ੍ਰਾਈਵੇਟ ਔਰ ਗਵਰਨਮੈਂਟ ਹੋਣਗੇ, ਉਹਨਾਂ ਨੂੰ ਕਿਹਾ ਹੋਣਾ ਵੀ ਸਭ ਨਿਆਣੇ ਲੈ ਕੇ ਆਓ। ਉਸ Delhi Public School, Krishna Vatika and others remain closed on Monday in Goniana area. ਹੁਣ ਗੁਨਿਆਣਾ ਮੰਡੀ ਉਤੋਂ ਕੁਝ ਕਿਲੋਮੀਟਰ ਹੈ, ਇਵਨ ਉੱਥੋਂ ਦੇ ਸਕੂਲ ਵੀ ਬੰਦ ਕਰ ਦਿੱਤੇ ਨੇ। Spectators from Bathinda, Muktsar, Faridkot, Mansa and Fazilka came to the rally in the transport arranged by the area M L As or constituency in charges. ਜਿਹੜੇ ਐਮਐਲਏ ਨੇ ਉਹ ਬੱਸਾਂ ਲਿਆਏ ਔਰ ਜਿਨ੍ਹਾਂ ਜਿਹੜੇ ਸਿਟਿੰਗ ਸੀ ਉਹਨਾਂ ਨੂੰ ਕਿਹਾ ਗਿਆ ਜੀ ਤੁਹਾਨੂੰ ਟਿਕਟ ਤਾਂ ਮਿਲਣੀ ਹੈ, ਇੰਨੇ ਇੰਨੇ ਬੰਦੇ ਲਿਆਓ, ਤੇ ਜਿਹੜੇ ਹਾਰੇ ਸੀ ਉਹਨਾਂ ਨੂੰ ਕਿਹਾ ਜੇ ਦੁਬਾਰਾ ਟਿਕਟ ਲੈਣੀ ਹੈ ਤੇ ਇੰਨੇ ਇੰਨੇ ਬੰਦੇ ਲਿਆਓ।
ਜੀ
A large number of these buses were of schools and colleges of Mansa, Fazilka, Bathinda. Some buses were bearing Rajasthan number plates. ਹੁਣ ਜਿਨ੍ਹਾਂ ਬੱਸਾਂ ਦੇ ਵਿੱਚ ਲੋਕ ਢੋਏ ਗਏ, ਉਹ ਸਕੂਲਾਂ ਤੇ ਕਾਲਜਾਂ ਦੀਆਂ ਬੱਸਾਂ ਸੀ। ਹੁਣ ਇਹ ਸਰਕਾਰੀ ਮਿਸਯੂਜ਼ ਆਫ ਮਸ਼ੀਨਰੀ, ਔਰ ਉਹ ਸਕੂਲ ਤੇ ਕਾਲਜ ਮਾਨਸਾ ਦੇ, ਫਾਜ਼ਿਲਕਾ ਦੇ, ਬਠਿੰਡਾ ਦੇ, ਔਰ ਕੁਝ ਜਿਹੜੀਆਂ ਬੱਸਾਂ ਨੇ ਉਹ ਰਾਜਸਥਾਨ ਦਾ ਜਿਹੜੀਆਂ ਨੇ ਨੰਬਰ ਪਲੇਟ ਸੀ, ਕਿਉਂਕਿ ਰਾਜਸਥਾਨ 'ਚ ਵੀ ਬੀਜੇਪੀ ਦੀ ਸਰਕਾਰ ਹੈ। ਹੁਣ ਰਾਜਸਥਾਨ ਦੀ ਬੀਜੇਪੀ ਸਰਕਾਰ, ਹਰਿਆਣੇ ਦੀ ਖੱਟੜ ਸਰਕਾਰ ਤੇ ਬਾਦਲ ਦੀ ਜਮਹੂਰੀ ਸਰਕਾਰ, ਨਾਗਪੁਰ ਦੇ ਜਮੂਰਿਆਂ ਦੀ, ਹੁਣ ਇਹ ਤਿੰਨੋਂ ਰਲ ਕੇ ਜੇ ਸੱਤਰ ਹਜ਼ਾਰ ਬੰਦਾ ਇਕੱਠਾ ਕੀਤਾ, ਉਹ ਵੀ ਨਰੇਗਾ ਔਰ ਡੇਲੀ ਵੇਜਰ ਤੇ ਉਹਨਾਂ ਦੀਆਂ ਸਕੂਲ ਔਰ ਅਫੀਸ਼ੀਅਲ ਬੱਸਾਂ ਇਸਤੇਮਾਲ ਕਰਕੇ, ਤੇ ਕਿੰਨੀ ਹਿਊਜ ਰੈਲੀ ਹੋ ਗਈ।
ਜੀ।
ਬੂਟਾ Singh, ਹੁਣ ਉਹਨਾਂ ਨੇ ਜਿਹੜੇ ਕੱਲੇ ਕੱਲੇ ਬੰਦਿਆਂ ਨੂੰ, ਜਿਹਨੂੰ ਇਹਨੇ ਅਖਬਾਰ ਨੇ ਇੰਟਰਵਿਊ ਕੀਤਾ, ਤੁਸੀਂ ਸਿੰਗਲ ਆਊਟ ਕਰ ਲੈਂਦੇ ਹੋ ਭੀੜ ਚੋਂ। Buta Singh from Goniana block of Bathinda said, ਇਹ ਹੁਣ ਉਹਨਾਂ ਦੇ ਸ਼ਬਦ ਨੇ ਜਿਨ੍ਹਾਂ ਨੂੰ ਇਹਨਾਂ ਨੇ ਇੰਟਰਵਿਊ ਕੀਤਾ। ਬੂਟਾ Singh ਨੇ ਕਿਹਾ ਗੁਨਿਆਣਾ ਬਲਾਕ ਤੋਂ, I have not received my old age pension for more than two months. I was told to come to the rally for a day, so I came. ਕਹਿੰਦੇ ਮੇਰੀ ਦੋ ਮਹੀਨੇ ਦੀ ਪੈਨਸ਼ਨ ਨਹੀਂ ਦਿੱਤੀ ਇਹਨਾਂ ਨੇ ਮੈਨੂੰ। ਉਹਨਾਂ ਨੇ ਕਿਹਾ ਜੇ ਤੂੰ ਆ ਜਾ ਰੈਲੀ ਤੇ ਤੈਨੂੰ ਦੇ ਦਿਆਂਗੇ। ਮੈਂ ਕਹਿੰਦਾ ਆ ਗਿਆ। Manjeet Singh, a NREGA worker from Khul Khaira village in C M's constituency Lambi. ਇਹ ਹੁਣ ਬਾਦਲ ਦੇ ਲੰਬੀ ਹਲਕੇ ਚੋਂ ਮਨਜੀਤ Singh ਜਿਹੜਾ ਨਰੇਗਾ ਵਰਕਰ, ਉਹ ਕਹਿੰਦਾ, "We have not received NREGA wages for more than two months. We were asked to attend the rally, so I came along with other twenty workers from my village. Perhaps the sarpanch can help us to get the payments a little early now." ਕਹਿੰਦਾ ਦੋ ਮਹੀਨੇ ਤੋਂ ਮੈਨੂੰ ਨਹੀਂ ਦਿੱਤੀ ਜੀ ਨਰੇਗਾ ਵਾਲਿਆਂ ਨੇ ਤਨਖਾਹ, ਤੇ ਮੈਂ ਆਪਣੇ ਵੀਹ ਵਰਕੇ ਵਰਕਰ ਹੋਰ ਮੇਰੇ ਵਰਗੇ ਹੀ ਨੇ, ਤੇ ਹੁਣ ਸਰਪੰਚ ਸਾਹਿਬ ਜਿਹੜੀ ਹੈ ਸਾਡੇ ਤੇ ਮਿਹਰਬਾਨੀ ਕਰਨਗੇ, ਸਾਡੇ ਚੈੱਕ ਸਾਨੂੰ ਦੇ ਦੇਣਗੇ।
ਜੀ
Jasbir Singh from Ladowal village of Deputy C M's constituency Jalalabad. ਪਹਿਲਾਂ ਪਿਓ ਦਾ ਹਲਕਾ ਦੱਸਿਆ ਲਾਂਬੀ, ਹੁਣ ਪੁੱਤ ਦਾ ਦੱਸਿਆ ਜਲਾਲਾਬਾਦ। ਉੱਥੋਂ ਜਿਹੜਾ ਆਇਆ, ਉਹਨੇ ਕਿਹਾ, "We are small marginal farmers." ਅਸੀਂ ਐਵੇਂ ਛੋਟੇ ਮੋਟੇ ਕਿਸਾਨ ਹੈ। "We just came to see what the political leaders have to say. Buses have been arranged by our village sarpanch and we were free, so we came to the rally." ਉਹਨੇ ਕਿਹਾ ਜੀ ਅਸੀਂ ਤਾਂ ਤਮਾਸ਼ਾ ਦੇਖਣ ਆਏ ਹਾਂ, ਬੱਸਾਂ ਸਾਡੇ ਸਰਪੰਚ ਸਾਹਿਬ ਨੇ ਦੇ ਦਿੱਤੀਆਂ। ਇਹ ਨਹੀਂ ਉਹਨੇ ਕਿਹਾ ਵੀ ਨਾਲ ਸ਼ਰਾਬ ਵੀ ਦਿੱਤੀ, ਵੀ ਅਸੀਂ ਤਾਂ ਮੌਜ ਮੇਲਾ ਦੇਖਣਾ ਹੈ। Nachhattar Singh, another worker who had come from Captain Amarinder's ancestral village Mehraj, said, "I am a daily," ਇੱਕ ਇਹ ਅਮਰਿੰਦਰ ਦੇ ਪਿੰਡ ਦਾ, ਮਹਿਰਾਜ ਇਹਨਾਂ ਦਾ ਐਂਸੈਸਟਰਲ ਪਿੰਡ ਹੈ। ਉਹਨੇ ਕਿਹਾ, ਕਹਿੰਦਾ, "I am a daily wager." ਮੈਂ ਤਾਂ ਦਿਹਾੜੀਦਾਰ ਬੰਦਾ ਹਾਂ। "I am also a registered NREGA worker." ਮੇਰੀ ਰਜਿਸਟ੍ਰੇਸ਼ਨ ਨਰੇਗਾ ਵਰਕਰ ਦੇ ਤੌਰ ਤੇ ਵੀ ਹੋਈ ਹੈ। "Since there was no work in the village today, I came to the rally along with other workers." ਬਾਕੀਆਂ ਦੇ ਨਾਲ ਕਹਿੰਦਾ ਮੈਂ ਵੀ ਆ ਗਿਆ, ਅੱਜ ਕੰਮ ਤਾਂ ਹੈ ਨਹੀਂ ਸੀ। Some people were being refrained by police to talk to the media. ਜਦੋਂ ਹੁਣ ਇਹ ਦੋ ਤਿੰਨ ਇੰਟਰਵਿਊ ਕਰ ਲਏ, ਫਿਰ ਪੁਲਸੀਏ ਪਹੁੰਚ ਗਏ। ਉਹ ਲੋਕਾਂ ਨਾ ਨਾ, ਉਹਨਾਂ ਨੇ ਕਿਹਾ ਵੀ ਇਹ ਤਾਂ ਸਾਰੀ ਹਕੀਕਤ ਬਾਹਰ ਜਾ ਰਹੀ ਹੈ। ਸੋ ਇਹ ਹੈ ਜੀ ਇਹਨਾਂ ਦੀ ਸਦਭਾਵਨਾ ਹਿਊਜ ਰੈਲੀ।
ਜੀ
ਔਰ ਈਵਨ ਟ੍ਰਿਬਿਊਨ ਦਾ ਐਡੀਟੋਰੀਅਲ, ਸਦਭਾਵਨਾ ਬਾਈ ਫੋਰਸ।
ਜੀ ਜੀ
ਹੁਣ ਇਹ ਦੂਜੀ ਅਖਬਾਰ, ਪਹਿਲੀ ਇੰਡੀਅਨ ਐਕਸਪ੍ਰੈਸ ਸਟੋਰੀ ਹੈ, ਔਰ ਮੈਂ ਇਹ ਹਿੰਦੂ ਅਖਬਾਰ ਇਸ ਲਈ ਪਿਕ ਕਰਦਾ ਕਿਉਂਕਿ ਇਹ ਹਮਦਰਦ ਨੇ ਉਹਨਾਂ ਦੇ, ਇਹਨਾਂ ਨੂੰ khalistan ਜਾਂ ਦੂਜੇ ਚੋਂ ਟੈਰਰਿਜ਼ਮ ਨਜ਼ਰ ਆਉਂਦਾ, ਪਰ ਜਦੋਂ ਇਹ ਵੀ ਜਲੂਸ ਕੱਢਣ ਤੇ ਆ ਗਏ ਹੋਣ, ਇਹਨਾਂ ਨੂੰ ਵੀ ਲੱਗਦਾ ਕਿ ਵੀ ਹੁਣ ਇਹ ਇਹਨਾਂ ਤੇ ਹੈ ਨਹੀਂ ਪੱਲੇ ਕੁਝ ਵੀ। ਤਾਂ ਉਹਨੇ ਵੀ ਸਦਭਾਵਨਾ ਕੌਮਿਆਂ 'ਚ ਲਿਖਿਆ, ਜਿੱਦਾਂ ਹਿਊਜ ਲਿਖਿਆ ਉਹਨੇ ਬਾਈ ਫੋਰਸ।
ਜੀ
ਉਹਨੇ ਕਿਹਾ ਜੀ ਤਾਕਤ ਦੇ ਜ਼ੋਰ ਨਾਲ ਸਦਭਾਵਨਾ। ਔਰ ਬਾਅਦ 'ਚ ਉਹਨੇ ਕਿਹਾ, Shiromani Akali Dal Bathinda rally on Monday, attended also by reluctant B J P representatives, was meant to reassure itself and reassert its losing hold on the public, on the pulse of the people. ਕਿ ਜੀ ਇਹ ਤਾਂ ਬੀਜੇਪੀ ਵੀ ਐਵੇਂ ਖਿੱਚ ਧੂਹ ਕੇ ਨਾਲ ਰਲੀ, ਤੇ ਇਹ ਹੁਣ ਆਪਣੇ ਆਪ ਨੂੰ ਰੀਅਸ਼ੋਰ ਕਰ ਰਹੇ ਨੇ ਕਿ ਜੀ ਸਾਡੇ ਨਾਲ ਬਹੁਤ ਲੋਕ ਨੇ। ਲੰਬਾ ਚੌੜਾ ਹੈ, ਪਰ ਜਿਹੜਾ ਇੱਕ ਪੈਰਾ ਇੰਪੋਰਟੈਂਟ ਆ, ਉਹਨੇ ਕਿਹਾ ਜੀ, "Pushed into corner by its poor governance." ਹੁਣ ਇਹਨਾਂ ਦਾ ਹਾਲ ਬਾਦਲ ਕਿਆਂ ਦਾ ਇਹ ਹੈ ਵੀ ਮਾੜੀ ਹਕੂਮਤ, including the failure to maintain law and order, ਕਾਨੂੰਨ ਵਿਵਸਥਾ ਦੀ ਹਾਲਤ ਮਾੜੀ, and saddling the state with a pile up of debt, ਕਿ ਕਰਜ਼ਾ ਸਟੇਟ ਦੇ ਸਿਰ ਤੇ ਚੜਿਆ, to fund the S A D politics of appeasement, the Akali B J P government has unleashed a campaign to win over public confidence, ਕਿ ਜੀ ਲੋਕਾਂ ਦਾ ਵਿਸ਼ਵਾਸ ਜਿੱਤਣ ਲਈ ਉਹਨਾਂ ਨੇ ਇਹ ਮੁਹਿੰਮ ਸ਼ੁਰੂ ਕੀਤੀ ਹੈ, while using force to suppress any voice of protest, ਕਿ ਉਹ ਕਿਵੇਂ ਤਾਕਤ ਦੇ ਜ਼ੋਰ ਨਾਲ ਹਰ ਵਿਰੋਧ ਦੀ ਆਵਾਜ਼ ਨੂੰ ਦਬਾ ਰਹੇ ਨੇ।
ਜੀ
The party hopes to generate goodwill through itself through rally. ਕਹਿੰਦੇ ਜੀ ਤਾਕਤ ਨਾਲ ਤੁਸੀਂ ਆਵਾਜ਼ ਲੋਕਾਂ ਦੀ ਦਬਾ ਦਿਓ ਤੇ ਤੁਸੀਂ ਕਹੋ ਜੀ ਅਸੀਂ ਰੈਲੀਆਂ ਜਿਹੜੀ ਆ ਉਹ ਗੁੱਡਵਿਲ ਲੋਕਾਂ ਦੀ ਲੈ ਲਾਂਗੇ। If Akali Minister Maluka was only pushed and not slapped, as the minister claims, why did the act, Akali activist beat him unconscious right in the presence of the police? ਹੁਣ ਜਦੋਂ ਮਲੂਕੇ ਦੇ ਜਿਹੜੇ ਚਪੇੜਾਂ ਵੱਜੀਆਂ, ਉਹ ਕਹਿੰਦੇ ਨਹੀਂ ਨਹੀਂ ਜੀ, ਮੈਨੂੰ ਚਪੇੜਾਂ ਨਹੀਂ ਪਈ, ਮੈਨੂੰ ਧੱਕੇ ਪਏ। ਉਹ ਕਹਿੰਦਾ ਜੇ ਧੱਕੇ ਹੀ ਹੋਣੇ ਇਹ, ਉਹ ਕਹਿੰਦਾ ਜੇ ਤੈਨੂੰ ਧੱਕੇ ਹੀ ਪਏ ਐ ਤੇ ਪੁਲਿਸ ਦੀ ਮੌਜੂਦਗੀ 'ਚ ਤੇਰੇ ਗੁੰਡਿਆਂ ਨੇ, ਅਕਾਲੀਆਂ ਦਿਆਂ ਨੇ, ਔਰ ਉਹਨਾਂ ਨੂੰ ਉਹਨੂੰ ਅੱਧ ਮੋਇਆ ਕਿਉਂ ਕਰ ਦਿੱਤਾ, ਜਦੋਂ ਕਿ ਪੁਲਿਸ ਦੇਖ ਰਹੀ ਹੈ ਵੀ ਕੀ ਹੋ ਰਿਹਾ?
ਜੀ।
Only pushed and not slapped. ਉਹਨਾਂ ਨੇ ਕਿਹਾ ਕਿ ਵੀ public anger erupts whenever Akali ministers attend a function, ਜਦੋਂ ਵੀ ਕਿਸੇ ਸਮਾਗਮ 'ਚ। ਹੁਣ ਇਹ ਵੀ ਜਿਹੜੀ ਜ਼ਬਰ ਰੈਲੀ ਸੀ, ਦੂਰ ਪੰਜਾਹ ਫੁੱਟ ਇੱਧਰ, ਵੀਹ ਫੁੱਟ ਉੱਚੀ ਸਟੇਜ। ਔਰ ਕੱਲ ਇੱਕ ਟਾਕ ਸ਼ੋਅ ਸੀ ਮੇਰਾ ਮੌਂਟਰੀਅਲ ਸ਼ਾਮ ਨੂੰ, ਉਹਦੇ ਤੇ ਇੱਕ ਕਾਲਰ ਨੇ ਕਿਹਾ, ਕਹਿੰਦਾ ਜੀ ਉਹ ਸਟੇਜ ਵੱਲ ਦੇਖ ਕੇ ਤੇ ਮੈਨੂੰ ਲੰਗੂਰ ਤੇ ਬਾਂਦਰ ਯਾਦ ਆ ਰਹੇ ਨੇ ਕਿ ਵੀ ਜਾਂ ਰਿੱਛ ਵੀ, ਜਿਹੜੇ ਲੰਗੂਰ ਪੈਣ ਵਾਲੇ ਹੁੰਦੇ ਨੇ, ਤੁਸੀਂ ਚਿੜੀਆ ਘਰ 'ਚ ਜਾਓ, ਮਿਊਜ਼ੀਅਮ 'ਚ, ਤੇ ਉਹ ਦੂਰ ਵਿਜ਼ਿਟਰਸ ਨੂੰ ਕਰ ਦਿੰਦੇ ਨੇ ਵੀ ਨਾ ਨਾ ਨਾ, ਪਿੰਜਰੇ ਦੇ ਨੇੜੇ ਨਾ ਜਾਣਾ, ਇਹਨੇ ਪੈਣਾ ਤੁਹਾਨੂੰ।
ਜੀ।
ਸੋ ਕਹਿੰਦਾ ਵੀ ਜਿਹੜੇ ਲੋਕਾਂ ਤੋਂ ਇੰਨੀ ਇੰਨੀ ਦੂਰ ਸਟੇਜਾਂ ਤੇ ਉੱਚੀਆਂ ਬੁਰਜ ਵੀ, ਉੱਥੇ ਤਾਂ ਰਿੱਛ ਰੁੱਛ ਹੀ ਹੁੰਦੇ ਨੇ, ਸੋ ਉਹ ਲੰਗੂਰਾਂ ਦੀ ਤਰ੍ਹਾਂ ਉੱਤੇ ਬੈਠੇ ਨੇ, ਰਿੱਛਾਂ ਦੀ ਤਰ੍ਹਾਂ। ਸੋ ਕੁੱਲ ਮਿਲਾ ਕੇ ਅਸੀਂ ਸਮਝਦੇ ਹਾਂ ਕਿ ਵੀ ਗੱਲ ਇੱਥੇ ਹੀ ਨਹੀਂ ਮੁੱਕੀ। ਉਹਨਾਂ ਨੇ ਜਿਸ ਤਰੀਕੇ ਨਾਲ ਈਵਨ ਲਾਅ ਦਾ ਮਿਸਯੂਜ਼ ਪੁਲਿਸ ਨੇ ਕੀਤਾ, ਔਰ ਉਹ ਇੱਕ ਸਟੋਰੀ ਹੈ ਕਿ four blank cases to avoid trouble, blank F I R register ਕਰ ਲਈਆਂ ਕਿ ਜੀ ਇਹ ਲੋਕ ਦਰਖਤ ਕੱਟ ਕੇ ਸੁੱਟਣਗੇ ਸੜਕਾਂ ਤੇ, ਟ੍ਰੈਫਿਕ ਬਲੌਕ ਕਰਨਗੇ, ਕੋਈ ਹੋਰ ਕਰਨਗੇ। ਸੋ ਮਤਲਬ ਹਰ ਹਾਲਤ ਦੇ ਵਿੱਚ ਜਿਵੇਂ ਲਾ ਐਂਡ ਆਰਡਰ ਦੇ ਨਾਂ ਥੱਲੇ ਇਹਨਾਂ ਨੇ ਪੰਜਾਬ ਨੂੰ ਇੱਕ ਜੇਲ੍ਹਖਾਨਾ ਬਣਾ ਦਿੱਤਾ।
ਜੀ।
ਬਿਲਕੁਲ ਵਿਚਾਰਾਂ ਦੀ ਆਜ਼ਾਦੀ ਖਤਮ ਕਰ ਦਿੱਤੀ ਹੈ। ਕਿਵੇਂ ਫੜੋ ਫੜੀ ਦਾ ਦੌਰ ਦੌਰਾ ਜਾਰੀ ਰਿਹਾ ਇਹਨਾਂ ਦਿਨਾਂ 'ਚ ਵੀ। ਅਰੇ ਕਿਰਾਏ ਦੇ ਦਿਹਾੜੀਦਾਰ, ਨਰੇਗਾ ਵਰਕਰ, ਬੁੱਢੇ ਪੈਨਸ਼ਨਰ, ਡੇਲੀ ਵੇਜਰ, ਇਹ ਇਕੱਠੇ ਕਰਕੇ ਜੇ ਕੋਈ ਕਹੇ ਕਿ ਜੀ ਅਸੀਂ ਬਹੁਤ ਸਦਭਾਵਨਾ ਤੇ ਲੋਕ ਸਾਡੇ ਨਾਲ ਨੇ, ਔਰ ਪਿਓ ਪੁੱਤਰ ਨੂੰ ਥਾਪੀ ਦੇ ਰਿਹਾ ਹੈ, ਪੁੱਤਰ ਅੱਗੋਂ ਆਪਣੀ ਘਰ ਵਾਲੀ ਨੂੰ ਦੇ ਰਿਹਾ ਹੈ। ਅਕਾਲੀ, ਜਿਵੇਂ ਮੇਰੀ ਅੱਜ ਅੰਮ੍ਰਿਤਸਰ ਕਿਸੇ ਨਾਲ ਗੱਲ ਹੋ ਰਹੀ ਸੀ ਤੇ ਮੈਂ ਕਿਹਾ ਜੀ ਕਿਵੇਂ ਰਿਹਾ? ਕਹਿੰਦੇ ਜੀ ਇਹ ਸਾਰੇ ਹੀ ਕਹਿੰਦੇ ਬਹੁਤ ਵਧੀਆ। ਉਹਨਾਂ ਨੇ ਜਿਹੜਾ ਸ਼ਬਦ ਕਿਹਾ ਉਹ ਜਾਤੀ ਸੂਚਕ ਹੈ, ਇਸ ਲਈ ਮੈਂ ਸ਼ਬਦ ਨਹੀਂ ਵਰਤਾਂਗਾ, ਪਰ ਉਸ ਦਾ ਮਤਲਬ ਹੁੰਦਾ ਹੈ ਕਿ ਵੀ ਜਿਵੇਂ ਅਮਰੀਕਨ ਕਹਿੰਦੇ ਨੇ ਕਿ you scratch my back, I'll scratch your back, ਕਿ ਵੀ ਇਸ ਕਿਸਮ ਦਾ ਖੁਸ਼ਾਮਦੀ ਜਿਹਾ ਮਾਹੌਲ ਸਾਰਾ ਬਾਦਲਾਂ ਦੇ ਟੱਬਰ ਦੀ ਜਿਹੜੀ ਹੈ ਉਹ ਗੁਣਗਾਇਨ ਕਰ ਰਿਹਾ ਸੀ, ਇਸ ਤੋਂ ਬਿਯੋਂਡ ਕੁਛ ਨਹੀਂ ਸੀ।
ਜੀ। ਜੀ।
ਔਰ ਇੱਕ ਪਾਸੇ ਮੁੱਢਲੀਆਂ ਸਿੱਖੀ ਕਦਰਾਂ ਕੀਮਤਾਂ, ਸਿੱਖ ਇੰਸਟੀਟਿਊਸ਼ਨਸ, ਅਕਾਲ ਤਖਤ ਨੂੰ ਡਿਸਟਰੋਏ ਕਰਨ ਤੋਂ ਬਾਅਦ ਜਿਵੇਂ ਹੁਣ ਪੰਜ ਪਿਆਰੇ ਉਹਨਾਂ ਨੂੰ ਵੀ ਅੱਗੋਂ ਖਿਲਾਰ ਦਿੱਤਾ ਹੈ, ਕੋਈ ਪਾਕਿਸਤਾਨ ਤੋਰ ਦਿੱਤਾ, ਕੋਈ ਉਹ ਵੀ ਅੜ ਗਏ ਨੇ ਜੀ, ਉਹ ਪਾਰਟ ਚੱਲ ਰਿਹਾ।
ਜੀ
ਪਰ ਇਹ ਪਹਿਲੀ ਵਾਰ ਸ਼ਾਇਦ ਸਾਡੇ ਪੰਜ ਸਾਢੇ ਪੰਜ ਸਦੀਆਂ ਚ ਔਰ ਜੇ ਸਤਾਹਠ ਸਾਲ ਚ ਕਹਿਣਾ ਹੋਏ ਹੋਇਆ ਹੋਏਗਾ ਕਿ ਕਿਸੇ ਗੁਰਦੁਆਰੇ ਦੇ ਵਿੱਚ ਆਏ ਹੋਏ ਵੀ ਆਈ ਪੀ ਨੂੰ ਉਹਨੂੰ ਕਿਤਾਬਾਂ ਦਾ ਸੈੱਟ ਤਾਂ ਕੋਈ ਦਿੱਤਾ ਜਾਂਦਾ ਹੈ, ਸਿਰੋਪਾਓ ਵੀ ਦਿੱਤਾ ਜਾਂਦਾ ਹੈ, ਪਲੈਕਸ ਵੀ ਬਣੀਆਂ ਹੁੰਦੀਆਂ ਨੇ। ਕਈ ਵਾਰੀ ਤੁਸੀਂ ਅੰਮ੍ਰਿਤਸਰ ਆਉਂਦੇ ਨੇ, ਦਰਬਾਰ ਸਾਹਿਬ ਦਾ ਮਾਡਲ ਦੇ ਦਿੰਦੇ ਹੋ, ਕੋਈ ਹੋਰ ਕਈ ਵਾਰੀ ਬੀਬੀਆਂ ਨੂੰ ਸ਼ਾਲ ਦੇ ਦਿੰਦੇ ਨੇ।
ਜੀ।
ਪਰ ਇਹ ਪਹਿਲੀ ਵਾਰ ਕਿ ਇਤਿਹਾਸਕ ਗੁਰਦੁਆਰਾ ਅੰਬਾਲੇ ਦਾ ਮੰਜੀ ਸਾਹਿਬ, ਔਰ ਇਹ ਮੰਜੀ ਸਾਹਿਬ ਵੀ ਉਹਨਾਂ ਗੁਰਦੁਆਰਿਆਂ ਚੋਂ ਹੈ ਜਿਹੜੇ ਸੈਂਤੀ ਇਤਿਹਾਸਕ ਗੁਰਦੁਆਰਿਆਂ ਤੇ ਤਿੰਨ ਜੂਨ ਤੋਂ ਲੈ ਕੇ ਸੱਤ ਜੂਨ ਤੱਕ ਹਮਲੇ ਹੋਏ, ਉਹਨਾਂ 'ਚ ਗੁਰਦੁਆਰਾ ਮੰਜੀ ਸਾਹਿਬ ਹਰਿਆਣੇ ਦੇ ਸਿੱਖਾਂ ਦੀ ਮੇਜਰ ਸਟੇਜ ਹੈ ਅਕਾਲੀਆਂ ਦੀ ਮੇਜਰ ਸਟੇਜ ਹੈ।
ਜੀ,
ਔਰ ਮੰਜੀ ਸਾਹਿਬ ਗੁਰਦੁਆਰਾ ਸਾਹਿਬ ਅੰਬਾਲਾ ਦੇ ਵਿੱਚ ਹਰਿਆਣਾ ਦਾ ਮੁੱਖ ਮੰਤਰੀ ਮਨੋਹਰ ਲਾਲ ਖੱਟੜ ਜਿਹੜਾ ਜਦੋਂ ਵਿਜ਼ਿਟ ਕਰਦਾ ਹੈ ਤੇ ਉਹਨੂੰ ਅਕਾਲੀ ਲੀਡਰ ਜਿਹੜੇ ਨੇ ਉਹ ਗੁਰੂ ਨਾਨਕ ਸਾਹਿਬ ਦੀ ਮੂਰਤੀ ਭੇਟ ਕਰਦੇ ਨੇ। ਹੁਣ ਤੁਸੀਂ ਇਹ ਦੇਖ ਲਓ ਕਿ ਕਿਸ ਲੈਵਲ ਤੱਕ ਇਹ ਗਿਰ ਚੁੱਕੇ ਨੇ ਕਿ ਕਿੱਥੇ ਮੂਰਤੀ ਪੂਜਾ ਗੁਰੂ ਨਾਨਕ ਸਾਹਿਬ ਦੀ ਸਾਰੀ ਵਿਚਾਰਧਾਰਾ
ਜੀ,
ਜਿੱਥੇ ਇੱਕ ਪਾਸੇ ਕਾਜ਼ੀ ਹੋਣ, ਜੋਗੀ ਹੋਣ, ਮੂਰਤੀ ਪੂਜਕ ਹੋਣ, ਉਹਨਾਂ ਨੂੰ ਜਿਹੜੀ ਹੈ ਨੈਗੇਟ ਕਰਦੀ ਹੈ। ਸਤਿਗੁਰ ਜਾਗਤਾ ਹੈ ਦਿਓ, ਅਸੀਂ ਇਹ ਸ਼ਬਦ ਕਬੀਰ ਸਾਹਿਬ ਦਾ ਦੁਹਰਾਉਂਦੇ ਔਰ ਬਾਰ-ਬਾਰ ਵਾਜਿਆਂ ਦੇ ਉੱਤੇ ਝੂਮ-ਝੂਮ ਕੇ ਰਾਗੀ ਵੀ ਪੜ੍ਹਦੇ ਨੇ ਕਿ ਜੀ ਪਾਤੀ ਤੋਰੈ ਮਾਲਨੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੈ ਸੋ ਪਾਹਨ ਨਿਰਜੀਓ, ਭੂਲੀ ਮਾਲਨੀ ਹੈ ਇਹੋ ਸਤਿਗੁਰ ਜਾਗਤਾ ਹੈ ਦਿਓ। ਉਹ ਤਾਂ ਮਾਲਣ ਨੂੰ ਕਹਿ ਰਹੇ ਨੇ ਕਿ ਤੂੰ ਇਹ ਜਿਹੜੇ ਫੁੱਲ ਦੀਆਂ ਫੁੱਲ ਤੋੜ ਤੋੜ ਕੇ ਹਾਰ ਬਣਾ ਰਹੀ ਹੈ, ਜਿਨ੍ਹਾਂ ਜਿਸ ਮੂਰਤੀ ਨੂੰ ਤੂੰ ਦੇਣਾ ਹੈ ਉਹ ਤਾਂ ਡੈਡ ਹੈ, ਤੇ ਜਿਨ੍ਹਾਂ ਨੂੰ ਤੂੰ ਤੋੜ ਰਹੀ ਹੈ, ਜਿਨ੍ਹਾਂ ਪੱਤਿਆਂ ਨੂੰ, ਫੁੱਲਾਂ ਨੂੰ, ਇਹਨਾਂ ਦੇ ਵਿੱਚ ਤਾਂ ਜ਼ਿੰਦਗੀ ਹੈ।
ਜੀ। ਜਾ ਜੀ।
ਔਰ ਸਾਡਾ ਸਤਿਗੁਰੂ ਨਿਰੰਕਾਰ ਅਕਾਲ ਪੁਰਖ ਜਾਗਤ ਜੋਤ ਹੈ, ਪਰ ਇਹਨੂੰ ਕਿਵੇਂ ਡਿਸਕ੍ਰਾਈਬ ਕਰੋਗੇ? ਔਰ ਇਹ ਖਬਰ ਜਿਹੜੀ ਹੈ ਜਦੋਂ ਬਾਹਰ ਆਈ ਹੈ, ਔਰ ਇਸ ਨੂੰ ਈਵਨ ਗੁਰਦੁਆਰਾ ਮੰਜੀ ਸਾਹਿਬ ਦੇ ਮੈਨੇਜਰ ਨੇ ਵੀ ਇਹ ਕਿਹਾ, ਉਹਨੇ ਕਿਹਾ ਜੀ ਮੈਂ ਅਸੀਂ ਨਹੀਂ ਸੀ ਦਿੱਤਾ, ਅਸੀਂ ਤਾਂ ਜਿਹੜਾ ਉਹਨਾਂ ਨੂੰ ਸ਼ਾਲ ਔਰ ਜਿਹੜਾ ਸਿਰਪਾਓ ਹੀ ਭੇਟ ਕੀਤਾ। ਔਰ ਇਹਦੇ ਬਾਰੇ ਖਬਰ ਚ ਹੈ ਕਿ ਜਦੋਂ ਉਹਨਾਂ ਨੇ ਮੰਜੀ ਸਾਹਿਬ ਦੇ ਮੈਨੇਜਰ ਦੇ ਨਾਲ ਗੱਲਬਾਤ ਕੀਤੀ, ਜਿਹਦਾ ਨਾਂ ਹਰਪਾਲ Singh ਮਛੋੜਾ ਹੈ, ਤੇ ਉਹਨੇ ਕਿਹਾ ਕਿ ਵੀ ਉਸ ਸਮੇਂ ਮੁੱਖ ਮੰਤਰੀ ਦੇ ਨਾਲ ਆਏ। ਹੁਣ ਤੁਹਾਨੂੰ ਅੰਦਾਜ਼ਾ ਹੋ ਜਾਣਾ ਚਾਹੀਦਾ ਹੈ ਕਿ ਅਕਾਲੀ ਬਾਦਲ ਕੀ ਮੈਸੇਜ ਦੇ ਰਿਹਾ ਹੈ ਆਰ ਐਸ ਐਸ ਨੂੰ ਆਪਣੀ ਕੁਰਸੀ ਬਚਾਉਣ ਦੇ ਲਈ। ਉਹਨੇ ਕਿਹਾ ਜੀ ਉਹਨਾਂ ਦੇ ਨਾਲ ਜਿਹੜੇ ਆਏ ਸੀ ਸੀਨੀਅਰ ਅਕਾਲੀ ਆਗੂ ਸੁਖਦੇਵ Singh ਗੋਬਿੰਦਗੜ੍ਹ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਹਰਿਆਣੇ ਦੇ ਬੁਲਾਰੇ ਸੰਤ Singh ਕੰਧਾਰੀ, ਅਜੀਤ Singh ਸੋਂਡਾ ਵੱਲੋਂ ਗੁਰੂ ਨਾਨਕ ਦੇਵ ਜੀ ਦੀ ਮੂਰਤੀ ਇੱਕ ਯਾਦਗਾਰੀ ਚਿੰਨ੍ਹ ਦੇ ਰੂਪ ਵਿੱਚ ਮਨੋਹਰ ਲਾਲ ਖੱਟੜ ਨੂੰ ਭੇਟ ਕੀਤੀ ਗਈ।
ਜੀ
ਉਹਨਾਂ ਮੰਨਿਆ ਕਿ ਇਹ ਗੁਰਮਤਿ ਦੇ ਸਿਧਾਂਤ ਵਿਰੁੱਧ ਹੋਈ ਗਲਤੀ ਹੈ, ਜਿਸ ਲਈ ਉਹ ਸੰਗਤ ਤੋਂ ਮੁਆਫੀ ਮੰਗਦੇ। ਹੁਣ ਇਹ ਮੈਨੇਜਰ ਮਾਫੀ ਮੰਗ ਰਿਹਾ, ਮੈਨੇਜਰ ਕਹਿੰਦਾ ਵੀ ਮੈਂ ਨਹੀਂ ਦਿੱਤੀ, ਪਰ ਹੁਣ ਇਹ ਤਿੰਨੋਂ ਹੀ ਪ੍ਰੋਮੀਨੈਂਟ ਅਕਾਲੀ ਬਾਦਲ ਦਲ ਦੇ ਜਿਹੜੇ ਘਰੋਂ ਮੂਰਤੀ ਨਾਲ ਲੈ ਕੇ ਆਏ, ਇਹ ਦੱਸਣ ਦੇ ਲਈ ਕਿ ਤੁਸੀਂ ਵੀ ਮੂਰਤੀ ਪੂਜਕ ਹੋ, ਅਸੀਂ ਵੀ ਮੂਰਤੀ ਪੂਜਕ ਹਾਂ, ਕੋਈ ਫਰਕ ਨਹੀਂ ਹੈ ਸਾਡੇ, ਅਸੀਂ ਤੁਹਾਡਾ ਹੀ ਹਿੱਸਾ ਹੈ।
ਜੀ।
ਔਰ ਇਹੀ ਗੱਲ ਆਰ ਐਸ ਐਸ ਚਾਹੁੰਦਾ। ਹੁਣ ਮੂਰਤੀ ਗੁਰਦੁਆਰੇ 'ਚ ਯਾਦਗਾਰੀ ਚਿੰਨ੍ਹ ਵਜੋਂ ਭੇਟ ਸ਼ੁਰੂ ਹੋ ਗਈ। ਹੁਣ ਨੈਕਸਟ ਸਟੈਪ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਕਿਤੇ ਵੀ ਕਿ ਬਰਾਬਰ ਤੇ ਗੁਰੂ ਨਾਨਕ ਸਾਹਿਬ ਦੀ ਮੂਰਤੀ ਵੀ ਸਥਾਪਿਤ ਕਰ ਦੇਣਗੇ ਗੁਰੂ ਗ੍ਰੰਥ ਸਾਹਿਬ ਦੇ ਨਾਲ, ਤੇ ਫਿਰ ਹੌਲੀ ਹੌਲੀ ਗੁਰੂ ਗ੍ਰੰਥ ਸਾਹਿਬ ਪਾਸੇ ਹੋਏਗਾ, ਮੂਰਤੀਆਂ ਨੂੰ ਹੀ ਮੱਥਾ ਟੇਕੋ ਔਰ ਆਲਰੇਡੀ ਜੈ ਜਗਦੀਸ਼ ਹਰੇ ਉੱਥੇ ਪੜ੍ਹੋ, ਫਿਰ ਹੌਲੀ ਹੌਲੀ ਉਹਦੇ ਮੂਰਤੀ ਦੇ ਨਾਲ ਰਾਮਚੰਦਰ ਜੀ ਦੀ ਵੀ ਲੱਗ ਜਾਏਗੀ, ਕ੍ਰਿਸ਼ਨ ਜੀ ਦੀ ਵੀ ਲੱਗ ਜਾਏਗੀ। ਤੇ ਉਹ ਪਹਿਲਾਂ ਹੀ ਆਰ ਐਸ ਐਸ ਵਾਲੇ ਤਿਆਰ ਸੀ ਕਿ ਜੇ ਤੁਸੀਂ ਕਹੋ ਤੇ ਅਸੀਂ ਗੁਰੂ ਗ੍ਰੰਥ ਸਾਹਿਬ ਵੀ ਮੂਰਤੀਆਂ ਦੇ ਨਾਲ ਹੀ ਮੰਦਿਰ 'ਚ ਰੱਖ ਦਿੰਦੇ।
ਜੀ।
ਇਹ ਉਹਨਾਂ ਨੇ ਮੁਹਿੰਮ ਸ਼ੁਰੂ ਕਰਨੀ ਚਾਹੀ ਸੀ, ਪਰ ਉਸ ਵੇਲੇ ਜਥੇਦਾਰ ਵੇਦਾਂਤੀ ਨੇ ਇਸ ਮਾਮਲੇ 'ਚ ਸਟਰੋਂਗ ਸਟੈਂਡ ਲਿਆ ਸੀ। ਸੋ ਅੱਜ ਇਹੋ ਹਮਾਰਾ ਜੀਵਨ ਤੂੰ ਸਾਹਿਬ ਸੱਚੇ ਦੇਖ, ਇਹ ਸਾਡੀ ਹਕੀਕਤ ਹੈ।
ਜੀ ਬਿਲਕੁਲ ਡਾਕਟਰ ਸਾਹਿਬ, ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ।